ਕਿ ਤੁਸੀਂ ਮੇਰੀ ਬੇਨਤੀ ਤੇ ਅੱਜ ਇੱਥੇ ਗੰਡਾਖੇੜੀ ਨਹਿਰ ਦੇ ਉੱਤੇ ਤੁਸੀਂ ਆਏ, ਤੁਹਾਨੂੰ ਆਕਾਸ਼ ਕਿਉਂ ਦਿੱਤਾ, ਇਹਦੇ ਬਾਰੇ ਮੈਂ ਤੁਹਾਨੂੰ ਦਫ਼ਤਰ ਵਿੱਚ ਕੁਝ ਗੱਲਾਂ ਦੱਸੀਆਂ ਸੀਗੀਆਂ, ਕਿਉਂਕਿ ਕਹਿੰਦੇ ਵੀ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੈ। ਤੁਸੀਂ ਅੱਜ ਅੱਖਾਂ ਨਾਲ ਦੇਖ ਲਿਆ ਕਿ ਜਿਹੜੀ ਸ਼ਹਿਰ ਦੇ ਵਿੱਚ ਗਰਮੀ ਕਰਕੇ ਪਾਣੀ ਦੀ ਮੰਗ ਵਧੀ ਹੋਈ ਹੈ ਔਰ ਇਧਰੋਂ ਹਰਿਆਣਾ ਔਰ ਪੰਜਾਬ ਦਾ ਜੋ ਪਾਣੀ ਦਾ ਆਪਸ ਵਿੱਚ ਡਿਸਪਿਊਟ ਹੈ, ਉਸ ਕਰਕੇ ਨਹਿਰ ਜਿਹੜੀ ਹੈਗੀ ਕੁਝ ਡਾਊਨ ਕਰ ਦਿੱਤੀ ਗਈ ਸੀ ਔਰ ਸ਼ਹਿਰ ਦੇ ਲੋਕ ਜਿਹੜੇ ਹੈਗੇ ਪਾਣੀ ਵਾਸਤੇ ਤਰਾਹੀ ਤਰਾਹੀ ਕਰ ਰਹੇ ਹੈ। ਉਸ ਸੰਬੰਧ ਦੇ ਵਿੱਚ ਅਸੀਂ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਐਸਡੀਓ ਸਾਹਿਬ ਤੇ ਜੇਈ ਸਾਹਿਬ ਨਾਲ ਲਗਾਤਾਰ ਅਸੀਂ ਗੱਲ ਕਰ ਰਹੇ ਆ ਕਿ ਪਾਣੀ, ਗੰਦੇ ਪਾਣੀ ਦੀ ਸ਼ਿਕਾਇਤਾਂ ਆ ਰਹੀਆਂ, ਪਾਣੀ ਇਲਾਕੇ ਨਹੀਂ ਪਹੁੰਚ ਰਿਹਾ। ਤੁਹਾਡਾ ਇਹ ਵਾਅਦਾ ਸੀਗਾ ਕਿ ਅਸੀਂ ਇੱਕ ਟਾਈਮ ਪਾਣੀ ਦੇਵਾਂਗੇ, ਇੱਕ ਟਾਈਮ ਵੀ ਪਾਣੀ ਸ਼ਹਿਰ ਨੂੰ ਪ੍ਰਾਪਤ ਨਹੀਂ ਹੋ ਰਿਹਾ, ਵਜ੍ਹਾ ਕੀ ਹੈ? ਪਰੰਤੂ ਉਹਨਾਂ ਨੇ ਕੋਈ ਸਾਨੂੰ ਸੰਤੁਸ਼ਟੀਜਨਕ ਜਵਾਬ ਨਹੀਂ ਦਿੱਤਾ। ਮੇਰੀ ਪਰਸੋਂ ਮੀਟਿੰਗ ਹੋਈ ਸੀ। ਕੱਲ੍ਹ ਸਗੋਂ ਮੈਨੂੰ ਉਹਨਾਂ ਨੇ ਮੈਸੇਜ ਦਿੱਤਾ ਕਿ ਸਾਨੂੰ ਇੱਕ ਜੇਸੀਬੀ ਦੀ ਇੱਕ ਟਰਾਲੀ ਚਾਹੀਦੀ ਆ ਵੀ ਅਸੀਂ ਕੋਈ ਸਫਾਈ ਕਰਾਉਣੀ ਹੈ। ਤਾਂ ਮੈਂ ਜਿਹੜੇ ਸਾਡੇ ਜੇਈ ਹੈਗੇ ਆ ਦਿਨੇਸ਼ ਕੁਮਾਰ ਜੀ, ਉਹਨਾਂ ਨਾਲ ਮੈਂ ਗੱਲ ਕੀਤੀ ਰਾਤ। ਮੈਂ ਉਹਨਾਂ ਨੂੰ ਮੈਸੇਜ ਪਾਇਆ, ਮੈਂ ਤੁਹਾਨੂੰ ਮੈਸੇਜ ਦਿਖਾ ਦਿੰਦਾ। ਮੈਂ ਉਹਨਾਂ ਨੂੰ ਇਹ ਕਿਹਾ ਕਿ ਵੀ ਸਵੇਰੇ 8 ਵਜੇ ਟਰਾਲੀ ਔਰ ਜਿਹੜਾ ਹੈਗਾ ਜੇਸੀਬੀ ਪਹੁੰਚ ਜਾਏਗੀ, ਤਾਂ ਤੁਸੀਂ ਪੂਰੇ 8 ਵਜੇ ਮੈਂ ਮੌਕੇ ਤੇ ਹੋਊਂਗਾ ਉੱਥੇ ਨਹਿਰ ਤੇ, ਜੇ ਤੁਸੀਂ ਆ ਜਾਓ ਤਾਂ ਜ਼ਿਆਦਾ ਵਧੀਆ। ਇਹ ਆਪਾਂ ਦੇਖ ਸਕਦੇ ਹਾਂ ਜੀ, ਇਹ ਮੈਸੇਜ ਹੈਗਾ ਔਰ ਉਹਦਾ ਰਿਪਲਾਈ ਮੈਨੂੰ ਆਇਆ। ਮੈਂ ਕਿਹਾ ਜੇ ਤੁਸੀਂ ਆ ਜਾਓ ਤਾਂ ਅੱਛਾ ਹੋ ਗਿਆ, ਆਪਾਂ ਖੜ ਗਏ, ਜਿੱਦਾਂ ਮਤਲਬ ਘਰ ਮੇਰੀ ਮਨਸ਼ਾ ਇਹ ਸੀਗੀ। ਉਹਨਾਂ ਨੇ ਓਕੇ ਸਰ ਮੈਨੂੰ ਮੈਸੇਜ ਪਾਤਾ। ਪਰ ਮੈਂ ਜਦੋਂ ਸਵੇਰੇ ਇੱਥੇ ਪਹੁੰਚਿਆ, ਉਹ ਤਕਰੀਬਨ 9:45 ਵਜੇ ਤੱਕ ਮੈਂ ਉਰੇ ਸੀਗਾ। ਬਾਅਦ ਮੇਰੀ ਪਟਿਆਲੇ ਡੇਟ ਸੀਗੀ, ਕੋਰਟ ਵਿੱਚ ਮੈਂ ਇੱਥੇ ਜਾਣਾ ਸੀਗਾ। 9:30 ਵਜੇ ਤੱਕ ਉਹਨਾਂ ਦਾ ਕੋਈ ਬੰਦਾ ਨਹੀਂ ਆਇਆ। ਮੈਂ ਦੁਬਾਰਾ ਜੇਈ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਜੀ ਇੱਥੇ ਤੁਸੀਂ ਬੰਦੇ ਬੁਲਾਏ ਹੋਏ ਆ ਤੇ ਤੁਹਾਡਾ ਬੰਦਾ ਕੋਈ ਪਹੁੰਚਿਆ ਨਹੀਂ ਇੱਥੇ, ਨਾ ਤੁਸੀਂ ਪਹੁੰਚੇ। ਕਹਿੰਦੇ ਸਾਡੇ ਬੰਦੇ ਆ ਰਹੇ ਨੇ। ਉਹਦੇ ਬਾਅਦ ਇੱਕ ਪਾਲਾ ਸਿੰਘ ਨਾਂ ਦਾ ਇੱਕ ਸਾਡਾ ਉਹਨਾਂ ਦਾ ਹੈਗਾ ਮੁਲਾਜ਼ਮ ਹੈਗਾ, ਜਿਹੜਾ ਵਿਚਾਰਾ ਸੱਟ ਲੱਗਣ ਕਰਕੇ ਉਹਦੇ ਰਾਡ ਪਈ ਵੀ ਹੈ ਪੈਰ ਦੇ ਵਿੱਚ, ਲੱਤ ਦੇ ਵਿੱਚ, ਬੜਾ ਔਖਾ ਤੁਰ ਕੇ ਆ ਰਿਹਾ ਸੀਗਾ, ਉਹ ਤੇ ਪਹੁੰਚਿਆ। ਮੈਂ ਕਿਹਾ ਜੀ ਤੁਹਾਡੇ ਬੰਦੇ? ਕਹਿੰਦੇ ਜੀ ਬੰਦੇ ਤਾਂ ਹੈ ਨਹੀਂ। ਫੇਰ ਮੈਂ ਇੱਥੇ ਮੌਕੇ ਤੇ ਸਾਰੀ ਗੱਲ ਸਮਝੀ, ਜੋ ਆਸ-ਪਾਸ ਲੋਕ ਦੁਕਾਨਦਾਰ ਨੇ, ਉਹਨਾਂ ਨੇ ਮੈਨੂੰ ਜੋ ਇੱਥੇ ਚੀਜ਼ਾਂ ਦੱਸੀਆਂ ਔਰ ਦਿਖਾਈਆਂ, ਤਾਂ ਮੈਨੂੰ ਬੜੀ ਇਸ ਗੱਲ ਦੀ ਚਿੰਤਾ ਹੋਈ ਕਿ ਜੇ ਉਸ ਜਿਹੜਾ ਚੁਬੱਚਾ ਜਿਹਾ ਬਣਿਆ ਹੋਇਆ ਇੱਥੇ, ਹੌਦ ਬਣਿਆ ਹੋਇਆ, ਜੇ ਉਹਦੀ ਪ੍ਰੋਪਰ ਸਫਾਈ ਸਮੇਂ ਸਿਰ ਕਰਾ ਦਿੱਤੀ ਜਾਂਦੀ ਤਾਂ ਇੱਥੋਂ ਜਿਹੜਾ ਕੂੜਾ ਜਾ ਕੇ ਲਾਈਨਾਂ 'ਚ ਫਸ ਰਿਹਾ ਉਹ ਨਾ ਫਸਦਾ, ਪਲੱਸ ਪਾਣੀ ਦੀ ਸਪਲਾਈ ਬਹੁਤ ਜ਼ਿਆਦਾ ਬਿਹਤਰ ਹੋ ਸਕਦੀ ਸੀ ਨਹਿਰ ਘੱਟ ਹੋਣ ਦੇ ਬਾਵਜੂਦ ਵੀ। ਪਰੰਤੂ ਇਹਨਾਂ ਅਧਿਕਾਰੀਆਂ ਨੇ, ਕਿਉਂਕਿ 3 ਸਾਲ ਤੋਂ ਮੈਂ ਲੋਕਾਂ ਨੂੰ ਪੁੱਛਿਆ, ਜਦੋਂ ਤੋਂ ਸਰਕਾਰ ਬਦਲੀ ਹੈ, ਇਹਨਾਂ ਅਧਿਕਾਰੀਆਂ ਕਰਮਚਾਰੀਆਂ ਨੇ ਨਾ ਤਾਂ ਜਿਹੜੀ ਲਾਈਨ ਦੀ ਸਫਾਈ ਕਰਾਈ, ਜਿਹੜੀ ਮੇਨ ਲਾਈਨ ਜਾ ਰਹੀ ਹੈ ਨਾ ਤੇ ਵਾਟਰ ਆਪਣਾ ਟ੍ਰੀਟਮੈਂਟ ਪਲਾਂਟ ਤੱਕ, ਪਿੱਛੇ ਇਹਦੀ ਸਾਲ ਬਾਅਦ ਸਫਾਈ ਕਰਾਉਂਦੇ ਸੀ ਇਹਦੀ। ਅਸੀਂ ਬੰਦੇ ਬੁਲਾ ਕੇ ਐਕਸਪਰਟ, ਜਿਹੜੇ ਤੈਰਨ ਦੇ ਐਕਸਪਰਟ ਨੇ, ਇਹਦੇ ਅੰਦਰੋਂ ਇਹਦੀਆਂ ਦੀਆਂ ਗੱਠਾਂ ਜਿਹੜੀਆਂ ਨਹੀਂ ਜੜ੍ਹਾਂ ਦੀਆਂ ਨਿਕਲਦੀਆਂ ਸੀਗੀਆਂ, ਜਿਹੜੀਆਂ ਕਿ ਹੁਣ 3 ਸਾਲਾਂ ਤੋਂ ਇਹਨਾਂ ਨੇ ਨਹੀਂ ਕਢਾਈਆਂ। ਔਰ ਉਹਦੇ ਬਾਅਦ ਨਾ ਇਹਨਾਂ ਨੇ ਇਹਦੇ ਹੋਰ ਦੀ ਕਦੀ ਸਫਾਈ ਕਰਾਈ। ਜੇ ਉਹਦੀ ਸਫਾਈ ਹੋ ਜਾਂਦੀ, ਪਾਣੀ ਦੀ ਸਥਿਤੀ ਬਹੁਤ ਰਹਿ ਜਾਂਦੀ। ਇਸ ਤੋਂ ਇਲਾਵਾ ਵੀ ਅਸੀਂ ਇਹਨਾਂ ਨੂੰ ਦੋ ਮਸ਼ੀਨਾਂ ਦਿੱਤੀਆਂ ਹੋਈਆਂ, ਛੋਟੀਆਂ ਮਸ਼ੀਨਾਂ ਇਹਨਾਂ ਦੇ ਕੋਲ ਹੈਗੇ ਆ। ਇਹਨਾਂ ਨੂੰ ਜਿੰਨੇ ਫੰਡ ਸਰਕਾਰ ਵੱਲੋਂ ਪ੍ਰਵਾਨਗੀ ਸ਼ੁਦਾ ਹੈਗੇ ਆ, ਉਹ ਫੰਡ ਅਸੀਂ ਇਹਨਾਂ ਨੂੰ ਦੇ ਰਹੇ ਆ। ਉਸ ਤੋਂ ਇਲਾਵਾ ਵੀ ਜਦੋਂ ਵੀ ਇਹਨਾਂ ਨੇ ਕਦੀ ਫੰਡਾਂ ਦੀ ਮੰਗ ਕੀਤੀ ਹੈ ਨਗਰ ਕੌਂਸਲ ਵੱਲੋਂ, ਮੈਂ ਅੱਗੇ ਹੋ ਕੇ ਇਹਨਾਂ ਨੂੰ ਫੰਡ ਪ੍ਰੋਵਾਈਡ ਕਰਾਏ ਆ, ਇਹਨਾਂ ਦੀ ਹਰ ਕੰਮ 'ਚ ਮਦਦ ਕੀਤੀ ਹੈ, ਤਾਂ ਕਿ ਸ਼ਹਿਰ ਦਾ ਵਾਟਰ ਸਪਲਾਈ ਔਰ ਸੀਵਰੇਜ ਦਾ ਜਿਹੜਾ ਮੁੱਖ ਕੰਮ ਹੈਗਾ, ਜਿਹਨਾਂ ਲੋਕ ਜ਼ਿਆਦਾ ਪੀੜਤ ਹੁੰਦੇ ਆ, ਵੀ ਉਹ ਹੋ ਸਕੇ, ਪੂਰਾ ਸਹੀ ਹੋ ਸਕੇ। ਪਰੰਤੂ ਮੈਨੂੰ ਬੜੀ ਖੇਦ ਨਾਲ ਕਹਿਣਾ ਪੈ ਰਿਹਾ ਕਿ ਜਿਹੜੇ ਐਸਡੀਓ ਹੈਗੇ ਆ, ਜਿਹੜੇ ਜੇਈ ਹੈਗੇ ਆ, ਇਹਨਾਂ ਨੇ ਜਿਹੜਾ ਹੈਗਾ ਸਿਰਫ ਬਹਾਨੇ ਬਣਾਉਣੇ, ਲੋਕਾਂ ਨੂੰ ਲਾਰੇ ਲਾਉਣੇ, ਸ਼ਿਕਾਇਤਕਰਤਾ ਨੂੰ ਸ਼ਿਕਾਇਤ ਕਰਨ ਕੇ ਬਾਅਦ ਚਾਰ ਪੰਜ ਪੰਜ ਚੱਕਰ ਮਾਰਨ ਤੋਂ ਬਾਅਦ ਹੀ ਉਹਦੀ ਸ਼ਿਕਾਇਤ ਦੂਰ ਕਰਨੀ, ਇਹਨਾਂ ਦਾ ਰਵੱਈਆ ਬਣ ਚੁੱਕਿਆ ਹੈ। ਦਫ਼ਤਰ ਦੇ ਵਿੱਚ ਇਹਨਾਂ ਕੋਲ ਬੰਦੇ ਨਹੀਂ ਹੈ। ਬੰਦੇ ਕਿੱਥੇ ਗਏ ਜੋ ਇਹਨਾਂ ਦੇ ਕਹੇ ਤੇ ਕੰਮ ਨਹੀਂ ਕਰਦੇ? ਇਹਨਾਂ ਦੇ ਕੋਈ ਨਿੱਜੀ ਕਾਰਨ ਨੇ, ਜਿਸ ਕਰਕੇ ਸਾਰਾ ਸਟਾਫ ਇਹਨਾਂ ਦੇ ਕੰਟਰੋਲ ਤੋਂ ਬਾਹਰ ਹੋ ਗਿਆ, ਜੋ ਮੈਨੂੰ ਲੱਗ ਰਿਹਾ। ਤਾਂ ਇਸ ਤਰੀਕੇ ਦੇ ਨਾਲ ਮੈਂ ਆਪਣਾ ਫਰਜ਼ ਸਮਝਿਆ ਕਿ ਬਤੌਰ ਨਗਰ ਕੌਂਸਲ ਦਾ ਪ੍ਰਧਾਨ ਹੋਣ ਦੇ, ਜੇ ਮੈਂ ਇਹ ਗੱਲ ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਹਲਕਾ ਵਿਧਾਇਕ ਸ਼੍ਰੀਮਤੀ ਨੀਨਾ ਮਿੱਤਲ ਜੀ ਨੂੰ ਵੀ ਦੱਸਣਾ ਚਾਹਾਂਗਾ ਕਿ ਜੇ ਮੇਰੀ ਕੋਈ ਗੱਲ ਗਲਤ ਹੋਵੇ ਤਾਂ ਖੁਦ ਆ ਕੇ ਮੌਕਾ ਦੇਖ ਲੈਣ। ਵੈਸੇ ਕੱਲ੍ਹ ਸਵੇਰੇ ਮੈਂ ਪੋਕਲੈਨ ਜਿਹੜੀ ਹੈ, ਇਹ ਮਸ਼ੀਨ ਹੈਗੀ, ਉਹ ਮੈਂ ਮੰਗਾ ਲਈ ਹੈ, ਕਿਉਂਕਿ ਮੈਂ ਇਹਨਾਂ ਤੇ ਡਿਪੈਂਡ ਨਹੀਂ ਰਹਿਣਾ ਚਾਹੁੰਦਾ। ਮੇਰਾ ਜਿਹੜਾ ਇਹਨਾਂ ਤੇ ਭਰੋਸਾ ਹਟ ਚੁੱਕਿਆ ਕਿ ਇਹ ਲੋਕੀ ਸਾਨੂੰ ਸ਼ਹਿਰਦਾਰਾਂ ਕੋਲ ਰਿਲੀਫ ਦੇਣਗੇ। ਤੁਸੀਂ ਇਹ ਹਿਸਾਬ ਲਾਓ, ਸਾਡੇ ਕੋਲ ਪਾਣੀ ਹੈਗਾ, ਸਾਡੀ ਥੋੜ੍ਹੀ ਜਿਹੀ ਨਲਾਇਕੀ ਕਰਕੇ ਉਹ ਪਾਣੀ ਜਿਹੜਾ ਹੈਗਾ ਵਾਟਰ ਟ੍ਰੀਟਮੈਂਟ ਪਲਾਂਟ ਤੱਕ ਨਹੀਂ ਪਹੁੰਚ ਪਾ ਰਿਹਾ। ਪਾਈਪਾਂ ਦੀ ਸਫਾਈ ਕਰਾਉਣੀ ਚਾਹੀਦੀ ਸੀ, ਨਹੀਂ ਕਰਾਈ ਗਈ। ਪਾਈਪ ਜਿਹੜੇ ਰਸਤੇ ਲੀਕ ਹੋਏ ਪਏ, ਖਦਾਨੇ ਪਾਣੀ ਨਿਕਲ ਰਿਹਾ, ਉਹ ਅਸੀਂ ਰਿਪੇਅਰ ਨਹੀਂ ਕਰਾਈ। ਅਸੀਂ ਹੁਣ ਕਹੀ ਜਾਂਦੇ ਨਵੀਂ ਪਾਈਪਲਾਈਨ ਪੈਣੀ, ਜਦੋਂ ਨਵੀਂ ਪਾਈਪਲਾਈਨ ਪੈਣੀ ਪੈਣੀ ਹੈ, ਇੱਕ ਦਿਨ ਵੀ ਪਾਣੀ ਕੱਢਣਾ ਔਖਾ ਹੈ। ਐਸੇ ਲੋਕ ਗਰੀਬ ਵਿਚਾਰੇ ਆ ਕੇ ਖੜ੍ਹ ਜਾਂਦੇ, ਛੋਟੇ ਛੋਟੇ ਉਹਨਾਂ ਦੇ ਬੱਚੇ ਬਿਮਾਰ ਹੋ ਰਹੇ ਆ ਗੰਦਾ ਪਾਣੀ ਪੀ ਕੇ, ਉਹਨਾਂ ਨੂੰ ਪਾਣੀ ਨਹੀਂ ਮਿਲ ਰਿਹਾ। ਹਾਹਾਕਾਰ ਮੱਚੀ ਵੀ। ਟੈਂਕਰਾਂ ਰਾਹੀਂ ਅਸੀਂ ਸਪਲਾਈ ਕਰਦੇ ਆ, ਜਦ ਸਾਨੂੰ ਕਿਤੇ ਜ਼ਿਆਦਾ ਜ਼ਰੂਰਤ ਪੈਂਦੀ ਹੈ ਤਾਂ ਟੈਂਕਰ ਕਮੇਟੀ ਦੇ ਭੇਜਦੇ ਹਾਂ ਅਸੀਂ। ਤਾਂ ਮੈਂ ਹੈਰਾਨ ਆ ਕਿ ਇਹ ਲੋਕ ਆਪਣੀ ਜ਼ਿੰਮੇਵਾਰੀ ਕਿਉਂ ਨਹੀਂ ਨਿਭਾ ਰਹੇ, ਕਿਹੜੇ ਲੈਵਲ ਤੇ ਇਹਨਾਂ ਨੂੰ ਕੋਈ ਸਪੋਰਟ ਹੈਗੀ ਹੈ, ਇਹ ਬੇਫਿਕਰ ਹੋਏ ਪਏ ਆ।
ਪ੍ਰਧਾਨ ਜੀ, ਇੱਕ ਵਾਰੀ ਮੈਡਮ ਨੇ ਇਹ ਗੱਲ ਕਹੀ ਸੀ ਕਿ ਵੀ ਅਫਸਰ ਉਹਨਾਂ ਦੀ ਸੁਣ ਨਹੀਂ ਰਹੇ। ਅੱਜ ਤੁਹਾਡੀਆਂ ਗੱਲਾਂ ਵੀ ਸੁਣ ਕੇ ਇਹ ਲੱਗਦਾ ਕਿ ਵੀ ਅਫਸਰ ਤੁਹਾਡੀ ਵੀ ਗੱਲਾਂ ਨਹੀਂ ਸੁਣਦੇ। ਤਾਂ ਫਿਰ ਕਿਆ ਮਤਲਬ ਅਫਸਰਸ਼ਾਹੀ ਇਸ ਤੇ ਤੁਹਾਡੇ ਤੋਂ ਜ਼ਿਆਦਾ ਹਾਵੀ ਹੋਈ ਹੈ?
ਦੇਖੋ, ਮੈਂ ਚੌਧਰੀ ਸਾਹਿਬ, ਤੁਸੀਂ ਸਾਰੇ ਬੜੇ ਸੂਝਵਾਨ ਪੱਤਰਕਾਰ ਖੜ੍ਹੇ ਹੋ, ਮੇਰੇ ਕੋਲ ਸਬੂਤ ਨੇ। ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਲੈਟਰ ਲਿਖੀ ਹੈ ਕਿ ਇਹਨਾਂ ਦਾ ਕੰਮ ਜਿਹੜਾ ਹੈਗਾ ਲਾਈਨੋਂ ਉਤਰ ਚੁੱਕਿਆ, ਸਾਡੀ ਇੱਕ ਜੁਆਇੰਟ ਮੀਟਿੰਗ ਤੁਸੀਂ ਆਪਣੇ ਦਫ਼ਤਰ 'ਚ ਬੁਲਾਓ, ਮੈਂ ਤੁਹਾਨੂੰ ਸਬੂਤ ਦੇ ਦਾਂਗਾ। ਸਾਡੀਆਂ ਸ਼ਿਕਾਇਤਾਂ ਸੁਣੋ ਤੁਸੀਂ, ਐਮਸੀਆਂ ਦੀਆਂ, ਪ੍ਰਧਾਨ ਦੀਆਂ ਸੁਣੋ, ਸ਼ਹਿਰ ਪ੍ਰਤੀ ਸ਼ਿਕਾਇਤਾਂ, ਇਹਨਾਂ ਦੇ ਅਫਸਰ ਨੂੰ ਨਾਲ ਬਿਠਾਓ ਤੇ ਤੁਸੀਂ ਹਿਦਾਇਤ ਕਰੋ।
ਉਹ ਤੋਂ ਕੋਈ ਜਵਾਬ ਨਹੀਂ ਆਇਆ। ਦੱਸੋ ਅਸੀਂ ਕਿਹੜੇ ਤਰੱਕੀ ਕਰ ਸਕਦੇ
ਇਹਨਾਂ ਦੀ ਅਕਸਰ ਸ਼ਿਕਾਇਤ ਹੁੰਦੀ ਹੈ
ਸੁਣਦੇ ਕਿਸ ਨੇ?
ਹਾਂ?
ਪ੍ਰਧਾਨ ਜੀ, ਇਹਨਾਂ ਦੀ ਅਕਸਰ ਜਿਹੜੇ ਵਿਭਾਗ ਦੇ ਜਿਹੜੇ ਤੁਸੀਂ ਅਧਿਕਾਰੀ ਕਹਿ ਰਹੇ ਹੋ, ਇਹਨਾਂ ਦੀ ਅਕਸਰ ਸ਼ਿਕਾਇਤ ਹੁੰਦੀ ਹੈ ਔਰ ਪਿਛਲੇ 8 ਸਾਲ ਤੋਂ ਲਗਾਤਾਰ ਇੱਥੇ ਦੇ ਹੋ।
ਤੁਹਾਡੇ ਹਿਸਾਬ ਨਾਲ ਹੱਲ ਕੀ ਹੈ?
ਦੇਖੋ, ਅਸੀਂ ਤਾਂ ਹੁਣ ਮੇਰੇ ਸਾਰੇ ਸਾਥੀ ਖੜੇ, ਕੌਂਸਲਰ ਖੜੇ ਆ, ਅਸੀਂ ਸ਼ਹਿਰ ਦੇ ਹਿੱਤਾਂ ਦੇ ਪਹਿਰਾ ਦੇ ਰਹੇ ਆ। ਮੇਰੀ ਜਿਹੜੇ ਅੱਜ ਰੂਲਿੰਗ ਪਾਰਟੀ ਸਮਰਥਕ ਨੇ ਐਮਸੀ, ਮੇਰੇ ਉਹਨਾਂ ਨਾਲ ਗੱਲ ਹੋਈ ਹੈ, ਸਾਰੇ ਦੁਖੀ ਨੇ। ਮੈਂ ਤਾਂ ਤੁਹਾਡੇ ਰਾਹੀਂ ਇੱਕ ਮੰਗ ਕਰਾਂਗਾ ਐਮਐਲਏ ਸਾਹਿਬ ਨੂੰ ਕਿ ਇਸ ਨੂੰ ਐਸਡੀਓ ਸਾਹਿਬ ਨੂੰ ਬੁਲਾ ਕੇ, ਜੇਈ ਨੂੰ ਬੁਲਾ ਕੇ ਸਮਝਾ ਲੈਣ। ਜੇ ਇਹ ਇਹਨਾਂ ਦਾ ਇਹੀ ਵਤੀਰਾ ਰਹਿਣਾ ਤਾਂ ਇਹਨਾਂ ਦੀ ਥਾਂ ਕੋਈ ਹੋਰ ਚੰਗੇ ਬੰਦੇ ਲਿਆਉਣ, ਨਹੀਂ ਤਾਂ ਦੇਖੋ ਅਸੀਂ ਨਗਰ ਕੌਂਸਲ ਦੇ ਵਿੱਚ ਅਸੀਂ ਮਤਾ ਪਾ ਕੇ ਜਿਹੜਾ ਹੈਗਾ ਅਸੀਂ ਇਹਨਾਂ ਦੇ ਉੱਚ ਅਧਿਕਾਰੀਆਂ ਨੂੰ, ਡਾਇਰੈਕਟਰ ਸੈਕਟਰੀ ਸਾਹਿਬ ਨੂੰ ਭੇਜਾਂਗੇ ਕਿ ਇਹਨਾਂ ਨੂੰ ਇੱਥੋਂ ਚੇਂਜ ਕੀਤਾ ਜਾਵੇ ਜਾਂ ਇਹਨਾਂ ਨੂੰ ਪਾਬੰਦ ਕੀਤਾ ਜਾਵੇ ਕਿ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਿਭਾਉਣ।
ਤੁਸੀਂ ਪ੍ਰਧਾਨ ਹੈ, ਪ੍ਰਧਾਨ ਜੀ, ਮਿਊਨਿਸਪਲ ਕੌਂਸਲ ਦੇ ਤੁਸੀਂ ਪ੍ਰਧਾਨ ਹੈ। ਪ੍ਰਧਾਨ ਜੀ, ਤੁਸੀਂ ਮਿਊਨਿਸਪਲ ਕੌਂਸਲ ਦੇ ਪ੍ਰਧਾਨ ਹੈ, ਤੁਸੀਂ ਇਹ ਸਟੇਟਮੈਂਟ ਦੇ ਰਹੇ ਹੋ। ਹੁਣ ਤੁਹਾਡੇ ਹਿਸਾਬ ਨਾਲ ਕੀ ਹੱਲ ਹੈ? ਇੱਕ ਬੰਦਾ 6 ਸਾਲ ਤੋਂ ਬੈਠਾ ਹੈ ਇਸ ਦਫ਼ਤਰ 'ਚ, ਕਿਆ ਕੋਈ ਟ੍ਰਾਂਸਫਰ ਪਾਲਿਸੀ ਨਹੀਂ? ਟ੍ਰਾਂਸਫਰ ਨਹੀਂ ਰਿਕਮੈਂਡ ਕਰਦੇ ਤੁਸੀਂ ਵੀ? ਇਹ ਤਕਰੀਬਨ 2-2.5 ਸਾਲਾਂ ਤੋਂ ਇਹੀ ਕੁਝ ਚੱਲ ਰਿਹਾ, ਸੀਵਰੇਜ ਮਿਕਸ ਪਾਣੀ ਪੀ ਰਹੇ ਹੈ ਲੋਕ।
ਚਾਵਲਾ ਜੀ, ਮੈਂ ਤੁਹਾਨੂੰ ਦੱਸ ਰਿਹਾ ਨਾ, ਇਹ ਮੇਰਾ ਦਰਦ ਹੈਗਾ। ਮੈਂ ਜੇ ਤੁਹਾਨੂੰ ਇੱਥੇ ਬੁਲਾਇਆ, ਚਾਹੇ ਤੁਸੀਂ ਇਹਨੂੰ ਮੇਰੀ ਨਲਾਇਕੀ ਸਮਝੋ, ਮੇਰੀ ਕਮਜ਼ੋਰੀ ਸਮਝੋ, ਠੀਕ ਹੈ ਜੀ, ਪਰ ਮੈਂ ਸਮਝਦਾ ਕਿ ਜੇ ਮੈਂ ਅੱਜ ਤੁਹਾਡੇ ਸਾਹਮਣੇ ਰਾਹੀਂ, ਤੁਹਾਡੇ ਰਾਹੀਂ, ਤੁਹਾਡੇ ਸਾਹਮਣੇ ਜਾਂ ਲੋਕਾਂ ਦੇ ਸਾਹਮਣੇ ਜਾਂ ਐਮਐਲਏ ਸਾਹਿਬ ਦੇ ਸਾਹਮਣੇ ਜਾਂ ਸਰਕਾਰ ਦੇ ਸਾਹਮਣੇ ਇਹ ਗੱਲ ਨਹੀਂ ਲਿਆਂਦਾ, ਤਾਂ ਜਿਹੜੇ ਸ਼ਹਿਰ ਦੇ ਸਾਡੇ ਲੋਕਾਂ ਨਾਲ ਜਿਹੜਾ ਹੈਗਾ ਧੋਖਾ ਹੋ ਰਿਹਾ, ਉਹਨਾਂ ਦੇ ਨਾਲ ਫਰਾਡ ਹੋ ਰਿਹਾ, ਪਾਣੀ ਹੋਣ ਦੇ ਬਾਵਜੂਦ ਵੀ।
ਨਹੀਂ, ਇਹਦਾ ਹੱਲ ਦੱਸੋ, ਤੁਹਾਡੇ ਹਿਸਾਬ ਨਾਲ ਕੀ ਹੱਲ ਹੈ ਇਹਦਾ?
ਦੇਖੋ, ਮੈਂ ਟਰੈਕਟਰ ਲਵਾਇਆ ਇੱਥੇ, ਜਿੰਨੀ ਖਿਮਤਾ ਹੈਗੀ ਵੀ ਟਰੈਕਟਰ ਨਾਲ ਪਾਣੀ ਕੁਛ ਪੂਰਾ ਕਰੀਏ ਆਪਾਂ। ਜੇ ਸਾਡਾ ਪਾਣੀ ਸਫਾਈ ਕਰਨ ਨਾਲ ਇਹਨਾਂ ਕੋਲ 10 ਮਿੰਟ ਵੱਜ ਸਕਦਾ ਟਰੈਕਟਰ ਨਾਲੋਂ ਸਿਰਫ।
ਤੁਸੀਂ ਕੀ ਸਮਝਦੇ ਹੋ ਵੀ ਸੀਵਰੇਜ ਬੋਰਡ ਦੇ ਨਲਾਇਕੀ ਨਾਲ ਹੀ ਰਾਜਪੁਰੇ ਦਾ ਪਾਣੀ ਘੱਟ ਹੋ ਜਾ ਰਿਹਾ ਔਰ ਲੋਕੀ ਤਰਾਹੀ ਤਰਾਹੀ ਕਰ ਰਹੇ ਨੇ?
ਜੀਪੀ ਸਿੰਘ ਜੀ, ਜੇ ਕੋਈ ਸਮੱਸਿਆ ਆਉਂਦੀ ਹੈ ਤਾਂ ਕੋਈ ਹੱਲ ਵੀ ਹੁੰਦਾ। ਜੇ ਪਾਣੀ ਹੋਰ ਜ਼ਿਆਦਾ ਡਾਊਨ ਹੁੰਦਾ, ਟਰੈਕਟਰਾਂ ਦੀ ਸਾਨੂੰ ਲੋੜ ਸੀਗੀ, ਪਰ ਜੋ ਮੈਂ ਇੱਥੇ ਦੇਖਿਆ, ਜੇ ਸਫਾਈ ਹੋ ਜਾਂਦੀ, ਇਹੀ ਪਾਣੀ ਸਫੀਸ਼ੀਐਂਟ ਆ, ਅਸੀਂ ਇੱਕਦਮ ਹੋਰ ਖੁੱਲ੍ਹਾ ਪਾਣੀ ਸ਼ਹਿਰ ਨੂੰ ਦੇ ਸਕਦੇ ਆ।
ਇਹੀ ਅਸੀਂ ਹੱਲ ਕਹਿਣਾ ਵੀ ਕਿਆ ਹੈ।
ਜੋ ਕਿ ਅਧਿਕਾਰੀ ਮੇਰੇ ਨਾਲ ਤਾਂ ਕਦੀ ਉੱਥੇ ਆਏ ਨਹੀਂ ਹੈ। ਜੋ ਹਾਲਾਤ ਉਰੇ ਦੇਖ ਰਹੇ ਨੇ, ਦੇਖੋ ਬੱਚਾ ਖਾਲੀ ਪਿਆ, ਉਹਦੇ ਬਾੜਬੰਦੀ ਕੋਈ ਨਹੀਂ ਹੈ, ਲੋਕਾਂ ਦੇ ਡੰਗਰ ਗਿਰੇ ਵਿੱਚ ਇਹਦੇ, ਕੋਈ ਬੰਦਾ ਗਿਰ ਸਕਦਾ ਇਹਦੇ ਵਿੱਚ ਰਾਤ ਨੂੰ, ਕੋਈ ਬਜ਼ੁਰਗ ਬੰਦਾ ਗਿਰ ਸਕਦਾ ਵਿੱਚ।
ਪ੍ਰਧਾਨ ਜੀ, ਇਹਨਾਂ ਅਫਸਰਾਂ ਨੂੰ ਤੁਸੀਂ ਕੋਈ ਵਾਰਨਿੰਗ ਦੇਣਾ ਚਾਹੋਗੇ?
ਜਾਲੀ ਲੱਗੀ ਹੋਈ ਸੀ ਪਹਿਲੇ।
ਤੁਹਾਡੀ ਵੀ ਨਹੀਂ ਸੁਣ ਰਹੇ, ਐਮਸੀਆਂ ਦੀ ਵੀ ਨਹੀਂ ਸੁਣ ਰਹੇ, ਐਮਐਲਏ ਦੀ ਵੀ ਨਹੀਂ ਸੁਣ ਰਹੇ, ਫਿਰ ਲੋਕੀ ਕਿੱਥੇ ਜਾਣ?
ਦੇਖੋ, ਸਾਡੇ ਕੋਲੋਂ ਅਖੀਰਲਾ ਇਹ ਹੋ ਜਾਂਦਾ ਕਿ ਤੁਹਾਡੇ ਰਾਹੀਂ ਲੋਕਾਂ ਦੇ ਵਿੱਚ ਇੱਕ ਆਵਾਜ਼ ਪੈਦਾ ਕੀਤੀ ਜਾਵੇ, ਕਿਉਂਕਿ ਮੈਂ ਇਸ ਟਾਈਮ ਬੈਠਾ, ਮੇਰੀ ਪਾਰਟੀ ਸਰਕਾਰ ਨਹੀਂ ਹੈ, ਪਰੰਤੂ ਅਸੀਂ ਲੜਾਈ ਲੜ ਰਹੇ ਹਾਂ। ਸਾਨੂੰ ਜੇ ਐਮਐਲਏ ਸਾਹਿਬ ਸਪੋਰਟ ਕਰਨਗੇ ਤਾਂ ਮੈਂ ਸਮਝਦਾ ਕਿ ਕੋਈ ਐਸੀ ਸਮੱਸਿਆ ਨਹੀਂ ਜਿਹਦਾ ਹੱਲ ਨਾ ਹੋਵੇ, ਔਰ ਉਹ ਕਰਨਗੇ, ਕਿਉਂਕਿ ਉਹਨਾਂ ਦਾ ਸ਼ਹਿਰ ਹੈਗਾ, ਉਹਨਾਂ ਦੀ ਵੀ ਡਿਊਟੀ ਹੈਗੀ ਹੈ, ਸਾਡੀ ਡਿਊਟੀ ਹੈ। ਤਾਂ ਉਹ ਦੇਖਣ ਆ ਕੇ ਮੌਕਾ ਦੇਖਣ, ਅਸੀਂ ਜ਼ਰੂਰ ਬੋਲਦੇ ਹਾਂ, ਸਾਨੂੰ ਤੁਹਾਨੂੰ ਸਾਂ।